ਜਲਾਲਾਬਾਦ ਦੇ ਸਿਵਲ ਹਸਪਤਾਲ ਵਿੱਚ ਵੇਖਣ ਨੂੰ ਮਿਲਿਆ ਗੁੰਡਾਗਰਦੀ ਦਾ ਨੰਗਾ ਨਾਚ। ਜਾਣਕਾਰੀ ਮੁਤਾਬਕ ਜਲਾਲਾਬਾਦ ਦੇ ਸਿਵਲ ਹਸਪਤਾਲ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਦੋ ਧਿਰਾਂ ਦੀ ਜਲਾਲਾਬਾਦ ਦੇ ਸਰਕਾਰੀ ਹਸਪਤਾਲ ਦੇ ਵਿੱਚ ਲੜਾਈ ਹੋ ਗਈ, ਜਿਸ ਵਿੱਚ ਇੱਕ ਧਿਰ ਦੇ ਬਹੁਤ ਬੁਰੀ ਤਰ੍ਹਾਂ ਸੱਟਾਂ ਲੱਗ ਗਈਆਂ, ਜਿਸ ਦੀ ਕੰਡੀਸ਼ਨ ਨੂੰ ਦੇਖਦੇ ਹੋਏ ਡਾਕਟਰਾਂ ਵੱਲੋਂ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ।
ਇਹਨਾਂ ਦਾ ਕੋਈ ਆਪਸੀ ਲੈਣ ਦੇਣ ਦਾ ਹੈਗਾ ਸੀ ਮੈਟਰ ਤੇ ਦੋਵੇਂ ਪਾਰਟੀਆਂ ਇੱਥੇ ਦਾਖਲ ਹੋਣ ਆਈਆਂ ਸੀ ਤੇ ਆਪਸ 'ਚ ਬਹਿਸ ਲਈ ਸੱਟਾਂ ਲਾਉਣ ਲੱਗ ਪਏ।
ਕਿਸ ਤਰ੍ਹਾਂ ਮਾਮਲਾ ਕਿਸ ਤਰ੍ਹਾਂ ਹੋਇਆ ਸਰ, ਲੜਾਈ ਕਿਸ ਤਰ੍ਹਾਂ ਹੋਈ?
ਮੈਂ ਤਾਂ ਇੱਥੇ ਅੰਦਰ ਦਾਖਲ ਹੋਣ ਲੱਗਿਆ, ਦੋਵੇਂ ਪਾਰਟੀਆਂ ਇਕੱਠੀਆਂ ਹੋ ਗਈਆਂ ਤੇ ਲੜ ਪਈਆਂ।
ਇੱਥੇ ਹਸਪੀਟਲ ਦੇ ਵਿੱਚ ਹੀ ਲੜਾਈ ਹੋਈ?
ਹਸਪੀਟਲ ਦੇ ਵਿੱਚ।
ਦੋਨੋਂ ਪਾਰਟੀਆਂ ਲੋਕਲ ਨੇ ਜੀ?
ਅਹ ਨਹੀਂ, ਇਹ ਇੱਕ ਤਾਂ ਮਾਸਟਰ ਹੈ, ਉਹ ਬਾਹਰ ਦਾ ਸ਼ਾਇਦ, ਇੱਕ ਲੋਕਲ ਪਾਰਟੀ ਹੈ, ਦੁਕਾਨਦਾਰ ਨੇ ਕੋਈ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਈ?
ਅੱਗੇ ਜੋ ਬਣਦੀ ਕਾਰਵਾਈ ਥਾਣੇ ਮੀਰ ਖਾਸ ਪੈਂਦਾ, ਬਿਆਨ ਲੈ ਕੇ ਤੇ ਪਰਚਾ ਦੇਣਗੇ।
ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਇਹ ਸ਼ਰੇਆਮ ਆ ਕੇ, ਪਿਛਲੇ ਦਿਨੀ ਵੀ ਜਲਾਲਾਬਾਦ ਹਸਪਤਾਲ ਦੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਸ਼ਰੇਆਮ ਗੁੰਡਾਗਰਦੀ ਹੁੰਦੀ
ਮਾੜੀ ਗੱਲ ਹੈ ਜਿਹੜੀ ਵੀ ਇੱਥੇ ਇਲਾਜ ਕਰਾਉਣਾ, ਇਲਾਜ ਕਰਾਉਣ, ਇੱਕ ਦੂਜੇ ਗੱਲ ਪੈਣ ਦਾ ਕੀ ਮੈਟਰ ਹੋਇਆ ਵੀ ਮਹਿਕਮਾ ਆਪੇ ਜੋ ਕੰਮ ਕਾਰਵਾਈ ਬਣਦੀ ਕਰਾਂਗੇ ਅਸੀਂ।
ਜੀ? ਪੁਲਿਸ ਅ, ਤੁਹਾਡਾ ਬਤੌਰ ਐਸਐਚਓ ਸਿਟੀ ਕੀ ਕਹਿਣਾ ਹੈ?
ਵੀ ਇਹਨਾਂ ਮਾੜੀ ਕੀਤੀ ਹੈ, ਜਿਹਨੇ ਵੀ ਵਾਧਾ ਕੀਤਾ ਮਾੜੀ ਕੀਤੀ ਹੈ।
ਜੀ, ਕਿਹੋ ਜਿਹੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ?
ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਇਹੋ ਜਿਹੇ ਜਿਹੜੇ ਲੋਕ ਹੈਗੇ ਆ, ਵਾਰ-ਵਾਰ ਆ ਕੇ ਹਸਪੀਟਲ ਲੜਾਈਆਂ ਕਰਦੇ, ਸਖਤ ਕਾਰਵਾਈ ਕਰਨ ਦੀ ਜ਼ਰੂਰਤ ਨਹੀਂ?
ਬਿਲਕੁਲ ਸਖਤ ਕਰਾਂਗੇ।
ਸਾਡੇ ਕੋਲ ਦੋ ਪਾਰਟੀਆਂ ਇੱਥੇ ਦਾਖਲ ਹੋਣ ਆਈਆਂ ਸੀ ਜੀ। ਪਹਿਲਾਂ ਇੱਕ ਪਾਰਟੀ ਆਈ ਹੈ ਚੱਕ ਮੋਜਦੀਨ ਵਾਲੇ ਦੀ ਸੀ, ਫਿਰ ਉਸ ਤੋਂ ਬਾਅਦ ਦੂਸਰੀ ਪਾਰਟੀ ਇੱਥੇ ਆਪਸ 'ਚ ਕਾਫੀ ਭਿੜੇ ਹੈ, ਕਾਫੀ ਪ- ਸੱਟਾਂ ਸੁੱਟਾਂ ਲੱਗੀਆਂ ਹੈਗੀਆਂ। ਅਸੀਂ ਇੱਕ ਵਾਰੀ ਐਮਐਲਆਰ ਕੱਟ ਕੇ ਦੋਨੋਂ ਪਾਰਟੀਆਂ ਦੀ ਰੈਫਰ ਕਰ ਦਿੱਤੀਆਂ ਹੈਗੀਆਂ।
ਕਿਸ ਤਰ੍ਹਾਂ ਦੀ ਇਹ ਕੰਡੀਸ਼ਨ ਹੈ ਦੀ?
ਪੇਸ਼ੈਂਟ ਦੇ ਸਿਰ ਤੇ ਸੱਟ ਹੈਗੀ ਹੈ ਜੀ, ਜਿਸ ਕਰਕੇ ਹੋਰ ਵੀ ਸੱਟਾਂ ਹੈਗੀਆਂ ਦੋ, ਤੇ ਜਿਸ ਕਰਕੇ ਪੇਸ਼ੈਂਟ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਸੀ ਇੱਕ ਵਾਰ ਫਰੀਦਕੋਟ ਰੈਫਰ ਕਰ ਦਿੱਤਾ।
ਸਰ, ਕੀ ਨਾਮ ਹੈ ਤੁਹਾਡਾ?
ਸਨੀ।
ਕੀ ਮੈਟਰ ਕੀ ਹੋਇਆ?
ਬਸ ਪੈਸੇ ਲੈਣੇ ਸੀ ਟਾਈਲਾਂ ਦੇ ਤੇ ਪੈਸੇ ਮੰਗੇ ਨੇ ਤੇ ਆ ਕੇ ਗਾਲਾਂ ਗਲੋਚ ਕਰਨ ਲੱਗ ਪਏ ਤੇ ਉੱਥੇ ਗਲ ਪਏ ਨੇ। ਫਿਰ ਬਰਾਬਰ ਅਸੀਂ ਵੀ ਉਹਨੂੰ ਦੁਕਾਨ ਤੋਂ ਬਾਹਰ ਕੱਢਿਆ ਤੇ ਇੱਥੇ ਸੱਟਾਂ ਵੀ ਛੋਟੇ ਭਰਾ ਦੇ ਲੱਗੀਆਂ ਤੇ ਅਸੀਂ ਇੱਥੇ ਤਾਂ ਐਡਮਿਟ ਹੋਣ ਆਏ ਆ ਤੇ ਇੱਥੇ ਵੀ ਆ ਗਲ ਪੈ ਗਏ।
ਇਹ ਹਸਪਤਾਲ ਦੇ ਵਿੱਚ ਲੜਾਈ ਹੋਈ ਹੈ?
ਹਾਂਜੀ ਹਾਂਜੀ।
ਕੌਣ ਨੇ ਬੰਦੇ, ਕੌਣ ਨੇ?
ਧੂਰੀ ਪਿੰਡ ਦੇ ਨੇ।
ਕਿੰਨੇ ਪੈਸੇ ਦਾ ਰੰਗ?
ਆਪਣੇ ਗਿਆਰਾਂ ਹਜ਼ਾਰ ਅੱਠ ਸੌ ਦਾ।
ਕਿੰਨੇ ਬੰਦੇ ਸੀ ਜਿਹੜੇ ਤੁਹਾਡੇ ਆ ਕੇ ਗੱਲ ਪਏ ਨੇ?
ਹੁਣ ਪ- ਹੁਣ ਪੰਦਰਾਂ ਕੁ ਹੈਗੇ ਨੇ ਬੰਦੇ, ਵਿਸਾਂ ਨੇ ਜਨਾਨੀਆਂ।
ਉਹ ਫਰਾਰ ਨੇ ਤੁਹਾਨੂੰ ਮਾਰਨ ਤੋਂ ਬਾਅਦ?
ਹਾਂ, ਇੱਕ ਬੰਦਾ ਕਾਬੂ ਆਇਆ, ਉਹਨੂੰ ਥਾਣੇ ਭੇਜਤਾ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਹੈ, ਪਰਚਾ ਕੱਟੋ ਸਾਡਾ।
ਸਰ, ਅਸਲ ਲੜਾਈ ਦਾ ਕਾਰਨ ਕੀ ਹੈਗਾ ਜੀ?
ਬਾ ਪੇਮੈਂਟ ਲੈਣੀ ਸੀ, ਪੇਮੈਂਟ ਮੰਗੀ ਤੇ ਗਾਲਾਂ ਕੱਢੀਆਂ।
ਸਰ, ਕਿਸ ਚੀਜ਼ ਦੀ ਪੇਮੈਂਟ ਲੈਣੀ ਸੀ?
ਦਾ ਵੀਰੇ, ਤੁਹਾਡੇ ਪੱਤਰਕਾਰਾਂ ਦਾ ਸਾਥ ਚਾਹੀਦਾ ਸਾਨੂੰ।
ਟਾਈਲ ਤੇ ਮਾਰਬਲ ਦੀ।
ਐਡੀ ਗੁੰਡਾਗਰਦੀ, ਨਿੱਤ ਨਵਾਂ ਰੋਲਾ। ਪਰਸੋਂ ਚੌਥੇ ਵੀ ਹਸਪੀਟਲ 'ਚ ਇੱਕ ਦੋ ਧਿਰਾਂ ਦੀ ਲੜਾਈ ਹੋਈ ਹੈ। ਮੈਂ ਉਹ ਮੌਕੇ ਤੇ ਮੌਜੂਦ ਸੀ ਦੁਕਾਨ ਤੇ, ਇਹਨਾਂ ਦਾ ਛੋਟਾ ਬ੍ਰਦਰ ਕਰਨ ਬੈਠਾ ਸੀ ਦੁਕਾਨ ਤੇ। ਸਾਰੀ ਵੀਡੀਓ ਕਲਿੱਪਸ ਤੁਹਾਨੂੰ ਦਿਆਂਗੇ, ਤੁਸੀਂ ਆਪਦੇ ਚੈਨਲ ਤੋਂ ਵੀ ਚਲਾਇਆ ਜੇ। ਇਹ ਵਾਰ-ਵਾਰ ਉਧਾਰ ਮੰਗਣ ਦੀ ਮੰਗ ਕਰ ਰਹੇ ਸੀ। ਕਰਨ ਕਹਿ ਰਿਹਾ ਸੀ ਮੈਨੂੰ ਪੇਮੈਂਟ ਦੇ ਦਿਓ, ਮੇਰਾ ਬ੍ਰਦਰ ਆਉਣ ਵਾਲਾ, ਫਿਰ ਤੁਸੀਂ ਜੋ ਮਰਜ਼ੀ ਲੈ ਜਾਇਆ ਜੇ। ਉੱਥੇ ਵੀ ਇਹਨਾਂ ਦੀ ਗਾਲੀ ਗਲੋਚ ਹੋਈ, ਹੱਦ ਇੱਥੋਂ ਤੱਕ ਹੋ ਗਈ ਵੀ ਜਦੋਂ ਕਰਨ ਛੋਟੇ ਨੂੰ ਭੈਣਾਂ ਮਾਵਾਂ ਦੀ ਉਹਨਾਂ ਨੇ ਗਾਲਾਂ ਵੀ ਕੱਢੀਆਂ। ਤੇ ਤੁਹਾਨੂੰ ਵੀ ਪਤਾ ਵੀ ਦੁਕਾਨਦਾਰ ਬੰਦਾ ਹਰੇਕ ਪਾਸੋਂ ਹੀ ਮਰਿਆ ਮਰਿਆ। ਜੇ ਕੋਈ ਗਾਹਕ ਆ ਕੇ ਅਪਸ਼ਬਦ ਬੋਲ ਜਾਵੇ, ਗਾਲਾਂ ਕੱਢ ਜਾਵੇ, ਦੁਕਾਨਦਾਰ ਦੱਸੋ ਕੀ ਕਰੇਗਾ? ਹੱਥ ਹੀ ਜੋੜੇਗਾ। ਵੀਡੀਓ ਕਲਿੱਪਸ ਨੇ, ਇਹਨੇ ਘੱਟੋ ਘੱਟ ਦਸ ਵਾਰੀ ਮੁੰਡੇ ਨੇ ਹੱਥ ਜੋੜੇ ਨੇ। ਉਹਨਾਂ ਦੇ ਨਾ ਟਿਕਣ ਤੇ ਇਹਨੂੰ ਫਿਰ ਆਪਦੇ ਦੋ ਸੱਜਣ ਆਂਢ ਗੁਆਂਢ ਆਵਾਜ਼ ਮਾਰਨੀ ਪਈ, ਜਿੱਥੋਂ ਤੱਕ ਇਹ ਸਾਰਾ ਕੰਮ ਚੱਲਿਆ। ਉਹ ਵੀ ਅਸੀਂ ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਆਪਦੀ ਵੀਡੀਓ ਕਲਿੱਪਸ ਦਿਓ ਤੇ ਮੈਂ ਕਾਰਵਾਈ ਕਰਦੇ ਆ। ਅਸੀਂ ਪੁਲਿਸ ਤੋਂ ਇਹੀ ਸਾਥ ਚਾਹੁੰਦੇ ਆ ਵੀ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਬਣਦਾ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ।
ਇਹਨਾਂ ਨੂੰ ਇੱਕ ਦਿਨ ਦੇ ਵਿੱਚ ਵਿੱਚ ਅਰੈਸਟ ਕਰ ਲਓ, ਸਾਰਿਆਂ ਨੂੰ ਨੱਥ ਪਾ ਲਓ। ਬਾਜ਼ਾਰ ਅਸੀਂ ਕੱਲ ਬੰਦ ਕਰ ਦਿਆਂਗੇ ਸਾਰਾ ਔਰ ਚਾਬੀਆਂ ਬਾਜ਼ਾਰ ਦੀਆਂ ਐਸਐਸਪੀ ਸਾਨੂੰ ਸੌਂਪ ਦਿਆਂ ਵੀ ਦੁਕਾਨਾਂ ਚੁਕਾ ਲਓ। ਅਸੀਂ ਇਸ ਤਰ੍ਹਾਂ ਦਾ ਬਿਜ਼ਨਸ ਨਹੀਂ ਕਰ ਸਕਦੇ।
ਜੀ
ਸੇਤੀਆ ਸਾਹਿਬ, ਕਿੰਨੇ ਲੋਕਾਂ ਦੇ ਵੱਲੋਂ ਇੱਥੇ ਲੜਾਈ ਝਗੜਾ ਕੀਤਾ?
ਪੱਚੀ ਤੋਂ ਤੀਹ ਲੋਕ ਸੀ ਜਿਨ੍ਹਾਂ ਨੇ ਸੱਟਾਂ ਮਾਰੀਆਂ ਨੇ ਮੁੰਡੇ ਨੂੰ। ਮੁੰਡਾ ਸੀਰੀਅਸ ਪਿਆ, ਤੁਸੀਂ ਆਪਣੇ ਅੱਖੀਂ ਦੇਖ ਲਿਆ ਸਾਰਾ ਕੁਝ।
ਸਾਰੇ ਹੀ ਘੁਰੀ ਦੇ ਨੇ?
ਸਾਰੇ ਹੀ ਕੁਰੀ ਦੇ ਨੇ।
ਜੀ
ਔਰ ਅਸੀਂ ਅਹ, ਜਿਹੜਾ ਹੁਣ ਥੋੜੀ ਦੇਰ ਤੱਕ ਤੁਹਾਨੂੰ ਦੇਖਦੇ ਹਾਂ, ਪ੍ਰਸ਼ਾਸਨ ਕੋਈ ਹਰਕਤ 'ਚ ਨਹੀਂ ਆਉਂਦਾ, ਰੋਡ ਵੀ ਜਾਮ ਕਰਾਂਗੇ ਔਰ ਬਾਜ਼ਾਰ ਵੀ ਬੰਦ ਕਰਾਂਗੇ ਔਰ ਚਾਬੀਆਂ ਪ੍ਰਸ਼ਾਸਨ ਨੂੰ ਸੌਂਪਾਂਗੇ ਵੀ ਬਾਜ਼ਾਰ ਚਲਾ ਲਓ।
ਜੀ
ਸੇਤੀਆ ਸਾਹਿਬ, ਕਿਵੇਂ ਦੇਖਦੇ ਹੋ, ਬੀਤੇ ਦਿਨ ਵੀ ਇੱਥੇ ਹਸਪਤਾਲ ਦੇ ਵਿੱਚ ਲੜਾਈ ਝਗੜਾ ਹੈ?
ਗੁੰਡਾ ਰਾਜ, ਹਰ ਰੋਜ਼ ਪਿੰਡਾਂ ਦੇ ਵਿੱਚੋਂ ਆ ਕੇ ਲੋਕ ਗੁੰਡਾ ਰਾਜ ਕਰ ਰਹੇ ਨੇ ਹਸਪਤਾਲ ਦੇ ਵਿੱਚ। ਔਰ ਤੁਸੀਂ ਦੇਖੋ, ਸਬਜ਼ੀ ਮੰਡੀ ਦੇ ਵਿੱਚ ਬੈਠੇ ਨੇ ਲੋਕ। ਅਹ ਪ੍ਰਸ਼ਾਸਨ ਇੱਕ ਪਾਸੇ ਕੰਮ ਕਰ ਰਿਹਾ ਸਾਰਿਆਂ ਨੂੰ ਠੱਲ ਪਾਉਣ ਦੇ ਲਈ ਤੇ ਪਿੰਡਾਂ ਦੇ ਵਿੱਚ ਲੋਕ ਆ ਕੇ ਗੁੰਡਾਗਰਦੀ ਕਰ ਰਹੇ ਨੇ ਸ਼ਹਿਰ ਦੇ ਵਿੱਚ। ਅਸੀਂ ਕਿਵੇਂ ਵਪਾਰ ਕਰ ਲਾਂਗੇ?
ਜੀ
ਤੁਸੀਂ ਵੀ ਹਾਲਾਤ ਰੋਜ਼ ਦੇਖ ਰਹੇ ਹੋ, ਕੋਈ ਚੋਰੀ ਹੋ ਰਹੀ ਹੈ। ਸਾਡੇ ਸ਼ਹਿਰ ਦੇ ਲੋਕ ਤਾਂ ਚੋਰੀਆਂ ਨਹੀਂ ਕਰ ਰਹੇ, ਇਹ ਪਿੰਡਾਂ ਵਾਲੇ ਕਰ ਰਹੇ ਨਾ।
ਜੀ
ਉਲਟਾ ਸਾਨੂੰ ਇੱਧਰ ਦਾਬੇ ਲਾ ਲੈਣੇ ਵੀ ਅਸੀਂ ਉੱਤੇ ਦਰਖਾਸਤ ਦੇ ਦਿਆਂਗੇ ਐਸਟੀ ਦੀ, ਅਸੀਂ ਤੁਹਾਡੇ ਤੇ ਪਰਚਾ ਕਰਾ ਦਿਆਂਗੇ ਵੀ ਸਾਨੂੰ ਗਾਲਾਂ ਕੱਢੀਆਂ ਨੇ।
ਜੀ
ਇਹ ਧਮਕੀ ਉਲਟਾ। ਅਸੀਂ ਬਾਜ਼ਾਰ ਬਿਲਕੁਲ ਬੰਦ ਕਰਾਂਗੇ, ਪ੍ਰਸ਼ਾਸਨ ਨੂੰ ਚਾਬੀਆਂ ਵੀ ਸੌਂਪਾਂਗੇ ਵੀ ਚਲਾਓ ਬਾਜ਼ਾਰ ਕਿਵੇਂ ਚਲਾਇਆ ਜਾਂਦਾ। ਦੀਵਾਲੀ ਦਾ ਤਿਉਹਾਰ ਹੈ, ਨਹੀਂ ਫੜਨਗੇ ਜਲਦੀ ਤਾਂ ਅਸੀਂ ਦੀਵਾਲੀ ਤੱਕ ਚਲਾਣਾ ਐਜੀਟੇਸ਼ਨ ਕਰਾਂਗੇ।
ਅਸੀਂ ਦੁਕਾਨਦਾਰ ਦੁਕਾਨ ਆਰਾਮ ਨਾਲ ਕਰਦੇ ਪਏ ਆ। ਸਾਡੇ ਕੋਲੇ ਕਸਟਮਰ ਆਇਆ ਹੈ ਸਮਾਨ ਲੈਣ, ਸਮਾਨ ਲਿਆ ਉਹਨੇ ਬਾਰਾਂ ਗਿਆਰਾਂ ਬਾਰਾਂ ਹਜ਼ਾਰ ਰੁਪਏ ਦਾ, ਉਹਨੇ ਆਦੀ ਗੱਡੀ 'ਚ ਰਖਾਇਆ ਤੇ ਪਾਰਟੀ ਨੇ ਪੈਸੇ ਮੰਗੇ ਨੇ ਵੀ ਪੈਸੇ ਦਿਓ। ਉਹ ਕਹਿੰਦੇ ਪੈਸੇ ਅਸੀਂ ਫਿਰ ਦਾਂਗੇ। ਉਹ ਕਹਿੰਦੇ ਅਸੀਂ ਉਧਾਰ ਨਹੀਂ ਕਰਦੇ। ਪਿਆਰੀ ਗੱਲ ਹੈ, ਅਸੀਂ ਉਧਾਰ ਨਹੀਂ ਕਰਦੇ। ਉਹ ਕਹਿੰਦੇ ਅਸੀਂ ਕਹਿੰਦੇ, ਉਹਨੇ ਸੰਨੀ ਵਾਲਿਆਂ ਨੇ ਕਿਹਾ ਅਸੀਂ ਉਧਾਰ ਨਹੀਂ ਕਰਦੇ, ਜਿਨ੍ਹਾਂ ਦੀ ਦੁਕਾਨ ਹੈ ਸੰਨੀ ਤੇ ਮੀਜੇਗੀ। ਉਹਦੇ ਜਿਹਨਾਂ ਦੀ ਬਹਿਸ ਹੋਈ ਏ ਤੇ ਇਹਨਾਂ ਨੇ ਫੜ ਕੇ ਜਿਹੜੇ ਆਏ ਸੀ ਗਾਹਕ, ਉਹਨਾਂ ਦੁਕਾਨ ਤੇ, ਦੁਕਾਨ ਤੇ ਖੜੇ ਸੀ, ਉਹਦੀ ਦੁਕਾਨ ਤੇ ਪੈ ਗਿਆ ਗਲ, ਮਾਰੀਆਂ ਸੱਟਾਂ। ਤੇ ਉਧਰ ਜਦੋਂ ਸਾਡੇ ਬੰਦੇ ਸੰਨੀ ਵਾਰਾਂ ਨੂੰ ਤੇ ਗੋਰੇ ਵਾਰਾਂ ਨੂੰ ਹਸਪੀਟਲ ਲੈ ਕੇ ਆਏ ਨੇ ਇੱਥੇ ਐਡਮਿਟ ਕਰਾਉਣ, ਤੇ ਅੱਗੋਂ ਪੱਚੀ ਤੀਹ ਬੰਦੇ ਪਹਿਲਾਂ ਇਕੱਠੇ ਹੋਏ ਖੜੇ ਸੀ ਉਹ ਪਿੰਡ ਵਾਲੇ। ਉਹਨਾਂ ਨੇ ਟੇਬਲ ਚੱਕੀ ਤੇ ਗੋਰੇ ਦੇ ਸਿਰ 'ਚ ਮਾਰੀ, ਉਹਦਾ ਚਬਾੜਾ ਹਿੱਲ ਗਿਆ, ਸਾਰਾ ਖੂਨ ਖੂਨ ਹੋਇਆ ਪਿਆ, ਤੁਹਾਨੂੰ ਸਾਰੇ ਪਤਾ ਲੱਗਦਾ ਪਿਆ। ਲੇਡੀਜ਼ ਵੀ ਨਾਲ ਸੀ ਉਹਨਾਂ ਦੇ, ਪੱਚੀ ਤੀਹ ਜਣੇ ਸੀ। ਸਾਡਾ ਦੁਕਾਨਦਾਰ ਦੁਕਾਨ ਕਰਦਾ ਆਰਾਮ ਨਾਲ, ਅਸੀਂ ਉਧਾਰ ਦਈਏ ਨਹੀਂ ਦਈਏ ਸਾਡੀ ਚੀਜ਼ ਹੈ, ਧੱਕੇ ਨਾਲ ਕੋਈ ਉਧਾਰ ਲੈ ਸਕਦਾ ਹੈ?
ਜੇ ਤੁਸੀਂ ਸਾਡੇ ਧੱਕੇ ਨਾਲ ਚੀਜ਼ ਖੋਹ ਕੇ ਜਾਓਗੇ। ਜੇ ਉਹਨਾਂ ਰੋਕਿਆ ਨੂੰ ਇਹ ਕਹਿ ਰਿਹਾ, ਜਲਦੀ ਤੋਂ ਜਲਦੀ ਜਿੰਨੇ ਬੰਦੇ ਹੈਗੇ ਨੇ, ਪੰਜ ਸੱਤ ਦਸ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਬੰਦਾ ਪਰਚਾ ਕੱਟਿਆ ਜਾਵੇ। ਜੇ ਕੱਲ ਤੱਕ ਪਰਚਾ ਉਹਨਾਂ ਦੇ ਨਾ ਗੜੀਜੇ, ਰਾਤ ਤੱਕ ਬੰਦੇ ਨਾ ਫੜੀਜੇ, ਫਿਰ ਅਸੀਂ ਸਾਰਾ ਵਪਾਰ ਮੰਡਲ ਜਿਹੜੀ ਅਗਲੀ ਕਾਰਵਾਈ ਕਰਨੀ ਆਦੀ ਸਲਾਹ ਕਰਕੇ, ਸਾਨੂੰ ਜੇ ਬਾਜ਼ਾਰ ਬੰਦ ਵੀ ਕਰਾਉਣਾ ਪਿਆ ਤੇ ਫਿਰ ਬੰਦ ਕਰਾਵਾਂਗੇ। ਅਸੀਂ ਕਹਿੰਦੇ ਨੌਬਤ ਨਾ ਆਵੇ, ਪਹਿਲਾਂ ਹੀ ਪੁਲਿਸ ਚੱਕ ਲਵੇ ਬੰਦਿਆਂ ਨੂੰ। ਜੇ ਪੁਲਿਸ ਨੇ ਨਾ ਬੰਦਿਆਂ ਨੂੰ ਚੱਕਿਆ, ਉਹਨਾਂ ਦੇ ਪਰਚਾ ਨਾ ਕੱਟਿਆ, ਫਿਰ ਜੋ ਸਾਰਾ ਵਪਾਰ ਮੰਡਲ ਸਹਿਮਤੀ ਬਣੇਗੀ, ਅਸੀਂ ਉਹਦੇ ਆਧਾਰ ਤੇ ਫਿਰ ਉਹ ਕਾਰਵਾਈ ਕਰਾਂਗੇ।